ਦੇਖੋ ਫਰੈਂਡ, ਲਾਈਵ ਪ੍ਰੋਗਰਾਮ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਸੱਦੋਵਾਲ ਦਾ।
ਇਹ ਕੀਪਰ ਉਹ ਨਾ ਸਮਝੋ ਕੋਈ ਰਿਸ਼ਭ ਪੰਤ ਥੋੜੀ ਹੈ, ਰਿਸ਼ਭ ਪੰਤ ਥੋੜੀ ਹੈ ਪੁੱਤਰ।
ਕੋਈ ਬਾਲ ਡੈਡ ਟੁੱਟਣੀ ਆ, ਸਟੰਪ ਆਊਟ, ਸਟੰਪ। ਇਹੋ ਜੀ ਬਾਲ ਦਾ ਮੈਂ ਬੜੇ ਛੱਕੇ ਮਾਰ
ਕਮੈਂਟਰੀ ਦੀ ਕਰ ਬੰਦਾ।
ਮੈਂ ਕਰਾ ਲੈਂਦੇ ਅੱਜ ਤੇਰੀ ਯਾਰ। ਲੱਕ ਨਹੀਂ ਖੁੱਲਿਆ।
ਲਾਸਟ ਦਾ ਬੈਟ ਫੇਰ ਕਰਾਈਆਂ
ਨਹੀਂ ਨਹੀਂ, ਲੱਕ ਨਹੀਂ ਤੇ
ਤੂੰ ਬੈਟ ਨਹੀਂ ਲਾ ਲਾ। ਹਾਂ, ਬੈਟ ਕੀ ਆ? ਮੈਂ ਬੈਟ ਮੇਰਾ ਚੇਂਜ ਕਰਦੀ, ਠੀਕ ਆ। ਮੈਂ ਮੈਨੂੰ ਬਾਲਾਂ ਬੜੀ ਮਜ਼ਾ ਆਉਣ ਡਿਆ ਖੇਡਣ। ਬੱਬੂ ਨੂੰ ਚਾਰ ਛੱਕੇ ਆ ਘੱਟੋ ਘੱਟ। ਬੱਬੂ, ਚਾਰ ਛੱਕੇ ਆ ਤੈਨੂੰ ਘੱਟੋ ਘੱਟ।
ਤੇਰੇ ਨਹੀਂ ਆ।
ਤੇਰੀਆਂ ਨਾ ਹੋਣੀਆਂ ਫਿਰ।
ਵਾਰਨਿੰਗ ਦੇ ਦੇ ਬਸ ਬੰਦੇ ਨੂੰ। ਪਰ ਨੋਟ ਕੀ ਆ ਫਿਰ? ਮੈਂ ਆਊਟ ਹੋ ਗਿਆ, ਮੈਂ ਮੰਨਣਾ ਨਹੀਂ। ਚੱਲ ਵਿੱਚ ਵਿੱਚ ਸਮਝਾ ਦੇ ਕਰਕੇ ਯਾਰ।
ਇਹਨੂੰ ਵੀ ਖਿਲਾ ਲਓ ਆਣ ਰੋਜ਼ ਰੋਜ਼ ਐਂ ਤਾਂ ਵਿਚਾਰੇ ਖੇ ਖਿਲਾਉਂਦੇ ਆ ਇਹਨੂੰ। ਉਹ ਲੱਗ ਗਈ ਓਏ, ਲੱਗ।
ਓ ਹੋ ਹੋ ਹੋ, ਵੱਜੀ ਸੀ ਯਾਰ। ਹੁਣ ਪੰਜ- ਪੰਜਾਂ ਬਾਲਾਂ 'ਚ ਚਾਰ ਛੱਕੇ ਮਾਰਨੇ ਪੈਣੇ।
ਫੌਜੀ, ਕਰ ਲਾ ਕੁਝ, ਲਾਈਵ ਪ੍ਰੋਗਰਾਮ ਚੱਲਣ ਡਿਆ, ਤੂੰ ਬੇਇੱਜ਼ਤੀ ਕਰਾਉਣੀ ਮੇਰੀ ਫਰੈਂਡਾਂ ਤੋਂ। ਤੂੰ ਲੱਸੀ ਘੋਲੀ ਜਾਣਾ।
ਉਹ ਇਹ ਬੋਲ ਹੀ ਬਾਬੂ।
ਚਾਰਾਂ ਚ ਚਾਰ ਮਾਰਨੇ ਪੈਣੇ।
ਨਹੀਂ ਨਹੀਂ, ਬੜੀ ਘੁੰਮੀ ਆ।
ਚਾਚੂ, ਕੀ ਕਰ ਰਹੇ ਹੋ?
ਬੈਟਸਮੈਨ ਦਾ ਕੋਈ ਕਸੂਰ ਨਹੀਂ ਹੈ।
ਚਾਰਾਂ ਚ ਚਾਰ ਮਾਰਨੇ।
ਬਾਹਰ ਨੂੰ ਨਿਕਲ ਗਈ ਬਾਲ ਟਿੱਪ ਪੈ ਕੇ ਨਾ।
ਨਹੀਂ ਨਹੀਂ, ਆਊਟ ਸਵਿੰਗ ਹੋ ਗਈ ਬਾਲ।
ਵੱਜਣੇ ਇੱਕ ਦੋ ਹੀ।
ਉਹ ਇਹਦੇ ਤੇ ਨਾ ਲਾਈਵ ਕਰ, ਬੇਇੱਜ਼ਤੀ ਹੋਣੀ ਹੈ ਮੇਰੇ ਤੇ ਕਰੀ ਲਾਈਵ।
ਹੁਣ ਆਹੋ ਆਹੋ ਬੱਬੇ ਕਰ ਯਾਰ।
ਲਾਈਵ ਪ੍ਰੋਗਰਾਮ ਚੱਲ ਰਿਹਾ ਯੂਟਿਊਬ ਤੇ, ਯੂਟਿਊਬ ਤੇ ਚੱਲਣ ਡਿਆ।
ਵਾਚਿੰਗ ਕਿੰਨੀ ਆ?
ਤੇਰੇ ਪਿੰਡ ਦੇ ਵਿੱਚ ਆ।
ਕਿੰਨੇ ਜਣੇ ਦੇਖਣ ਦੇ?
ਚਾਰਾਂ ਬਾਲਾਂ 'ਚ ਚਾਰ ਛੱਕੇ ਮਾਰਨੇ ਹੁਣ।
ਕਿੰਨੇ ਦੇ ਕਿੰਨੇ ਜਣੇ ਦਿਖੇ ਦੇ ਆ?
ਸਤਾਸੀ।
ਆਂਦਾ ਪਾਲਾ।
ਉਹ ਉਹ
ਚੌਕਾ ਤੇ ਹੋਈ ਆ।
ਸ਼ਾਬਾਸ਼।
ਉਹ ਬਚਾਇਆ ਬਚਾਇਆ।
ਦੇਖੋ ਜੀ, ਸਾਡੇ ਪਿੰਡ ਦਾ ਟੂਰਨਾਮੈਂਟ ਲਾਈਵ ਹੋ ਰਿਹਾ, ਦੇਖ ਲਓ ਫਰੈਂਡ।
ਭੈਣ ਰਨ ਐਵਰੇਜ ਤੇ ਸਾਰਾ ਡਾਊਨ ਜਾਣ ਡਈ ਆ। ਚਾਰ ਰਨ ਹੋਏ ਜੀ। ਉਹ ਕਿੱਥੇ ਗਿਆ ਮੇਰੇ ਵਾਲਾ ਬੱਲੇ?
ਹੂੰ। ਛੱਕੇ ਲੱਗੇ ਨੀ ਇਹਦੇ ਅੱਗੇ।
ਭਰਾ ਅਚਾਨਕ ਨਵੀਂ ਆ ਗਈ ਆ ਉਧਰ ਹਵਾ 'ਚ, ਬਾਲ ਸਵਿੰਗ ਹੋਣ ਡਈ ਆ।
ਕੱਲ ਦੀ ਕੁੱਟ ਪਈ ਦੀ ਤਾਂ ਸਿੱਖਿਆ ਇਹਦਾ ਅੱਜ ਮੇਰੇ ਨਾਲ। ਓਏ ਬਾਲ ਇਹ ਅੰਦਰ ਹੁੰਦੀ ਫੇਰ ਛੱਡ ਦਿੱਤੀ।
ਵੈਸੇ ਮਾਰ ਮੈਂ ਏਦਾਂ ਕਰਕੇ
ਭੈਣ ਭੈਣ ਦੇ ਗੇਟ ਤੇ
ਤਾਂ ਹੀ ਛੱਕੇ ਨਹੀਂ ਵੱਜਣ
ਮੇਰੇ ਵਾਲੇ ਲਾਈਵ ਲਾਈ।
ਜਾ ਕੇ ਮੇਰਾ ਕੱਟ ਦੇ।
ਬਾਹਰ ਆਊਟ ਤੇ ਨਹੀਂ ਰੱਖੇਗਾ ਹੈ? ਬਾਹਰ ਆਊਟ ਤੇ
ਇਹ ਜੀ ਸਾਡੇ ਪਿੰਡ ਦਾ ਮਸ਼ਹੂਰ ਨਿਹਾਲ ਸਿੰਘ ਆ ਜੀ, ਬਹੁਤ ਵਧੀਆ ਖੇਡਦਾ ਮੁੰਡਾ।
ਨਹੀਂ ਹੋਣੀ ਹੈ ਬਾਲ।
ਫਰੈਂਡ, ਬਹੁਤ ਵਧੀਆ ਮੁੰਡਾ ਖੇਡਦਾ ਏ। ਇਹਦੀ ਬੈਟਸਮੈਨ ਇਹ ਬਹੁਤ ਵਧੀਆ ਆ ਸਾਡੇ ਪਿੰਡ ਦਾ।
ਭਾਰ ਗਈ।
ਮੈਂ ਤਾਂ ਇਹੋ ਕਹਿੰਦਾ ਵੀ ਬੱਚੇ ਨਸ਼ੇ ਪੱਤਿਆਂ ਤੋਂ ਦੂਰ ਰਹਿਣ ਤੇ ਇੱਦਾਂ ਮੈਚ ਮੂਚ ਖੇਡਿਆ ਕਰਨ, ਸੋਹਣੇ ਲੱਗਦੇ ਆ। ਗਰਾਊਂਡ ਵੀ ਵੇਖੋ ਕਿੱਡੀ ਬੜੀ ਆ।
ਤਿੰਨ ਤਿੰਨ ਪਏ ਸੀ ਜੀਵਨ ਆਪਣੇ।
ਇਹ ਆਪਣੇ ਪਿੰਡ ਦੀ ਫਰੈਂਡ।
ਤਿੰਨ ਤਿੰਨ ਪਏ ਸੀ ਤੇ ਬੱਬੂ ਨੂੰ ਪੈ ਗਏ ਨਾ।
ਇਹ ਬੈਟ ਯਾਦ ਵਧੀਆ ਗ੍ਰਿਪ ਨਹੀਂ ਬਸ।
ਬੱਬੂ ਨੂੰ ਅੱਠ ਪਏ ਕਿ ਨੌ? ਅੱਠ ਪਏ।
ਗਿਆਰਾਂ ਹੋ ਗਏ ਫਿਰ।
ਇਹ ਛੱਕਾ ਤੇ ਦੋ ਸਿੰਗਲ।
ਲਾਈਵ ਚ ਆ ਗਿਆ ਛੱਕਾ।
ਐਵਰੇਜ ਆ ਗਈ।
ਐਵਰੇਜ ਆ ਗਈ।
ਕੋਈ ਤੇ ਮੇਰਾ ਐਂਟ ਵਿਖਾਓ ਜਾਂ ਲੈ ਮੇਰਾ ਐਂਟ ਵਿਖਾ।
ਹੋ ਗਿਆ ਗ੍ਰਿਪ ਮੇਰਾ।
ਇਹ ਪਿਆ।
ਛੱਕਾ ਦੇਖਦਾ ਨਹੀਂ ਇੱਥੋਂ।
ਓਏ।
ਛੱਕਾ ਹੋਇਆ ਨਹੀਂ ਅਜੇ।
ਚਲੋ ਛੇ ਤੇ ਮੈਂ ਬੈਟ ਵੀ ਛੱਡ ਦੇਣਾ ਜੀ ਹੁਣ, ਇਹ ਮੇਰੇ ਕੋਲ ਛੱਕੇ ਨਹੀਂ ਵੱਜੇ ਚਾਰ।
ਦਸ ਨਾ ਹੋ ਗਏ।
ਫੌਜੀ ਕਰ ਲਾ ਕੁਝ, ਕਿਉਂ ਬੇਇੱਜ਼ਤੀ ਕਰਾਉਣ ਡਿਆ ਤੂੰ? ਅੱਛਾ ਵਾਸ਼ੇ ਛੱਕਾ ਹੋਇਆ ਕਿ ਨਹੀਂ ਮਲ?
ਮੰਤਰੀ ਧਿਆਨ ਰੱਖੀ।
ਵੈਰੀ ਗੁੱਡ, ਛੱਕਾ ਹੋ ਗਿਆ।
ਇਧਰ ਨਹੀਂ ਹੈ।
ਉਹ ਪਹਿਲੇ ਤੇ ਏਦਾਂ ਸੀਗਾ, ਮੈਂ ਯਾਰ ਨਿਆਣੇ ਦਾ ਹੌਸਲਾ ਵਧਾਉਣੇ। ਅਸਲ 'ਚ ਕੀ ਆ ਹੁਣ?
ਤਰੇਈ ਹੋ ਗਏ।
ਹੁਣ ਆ ਗਿਆ ਮੈਂ ਫੋਨ।
ਦੋ ਵਾਲਾ ਦੋ ਵੈ ਤਰੇਈ ਹੋ ਗਿਆ।
ਜੋ ਜੋ ਹਨੀ ਸਿੰਘ।
ਆ ਗਈ ਬਾਲ, ਆ ਗਈ, ਚੱਲ।
ਤੀਜਾ ਓਵਰ ਆਏ।
Next bowler come back out.
ਮੈਂ ਤੇ ਮਾਏ ਖੇਡਣ ਲਈ ਪੈ ਸਕੂਟੀ ਆਪਣੀ ਇਲੈਕਟ੍ਰਿਕ ਦੀ ਖਾਲ ਚ ਪਾੜ ਤੇ ਸੀ ਪਤਾ।
ਚੱਲ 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 ਚੱਲ, ਕਰਾ ਬਾਲ। ਨਿਹਾਲ ਸਿੰਘ ਬਾਲ ਕਰਾ ਰਿਹਾ ਰੇ।
ਤੂੰ ਹੀ ਮੇਰਾ ਅੰਟ ਵਿਖਾ।
ਦੇਖੋ ਨਿਹਾਲ ਸਿੰਘ ਦੀ ਬਾਲ ਆ ਰਹੀ ਆ।
ਓ ਵਾਹ।
ਓਹੋ ਹੋ।
ਛੱਕਾ।
ਪਿੱਛੋਂ ਗਏ।
ਉਨੱਤੀ ਹੋ ਗਏ।
ਤਿੰਨ ਲਗਾਤਾਰ ਹੀ।
ਉਨੱਤੀ ਹੋ ਗਏ, ਉਨੱਤੀ।
ਓਹ ਓ ਲੈ।
ਦੇਖਾਂ, ਉਹ ਵੀ ਉਦਾਂ ਦਾ ਕੈਚ ਵੀ ਨਹੀਂ ਫੜਿਆ ਬਾਈ, ਈਜੀ ਹੋ ਗਿਆ, ਥਰੋ ਮਾਰ।
ਉਹਦਾ ਪੈਰ ਮੁੜ ਗਿਆ।
ਮੈਂ ਅਸਲ 'ਚ ਨਾ ਉੱਥੇ ਪੁੱਜਣਾ ਚਾਹੀਦਾ ਸੀ।
ਤੀਹ ਹੋ ਗਏ।
ਉੱਥੇ ਲਪੇਟਾ ਮਾਰਨਾ ਪਿਆ, ਉੱਛਲ ਉੱਥੇ ਵੱਜ ਗਈ ਹੈਂਡਲ।
ਆ ਗਈ ਐਵਰੇਜ, ਸ਼ਾਬਾ।
ਤਿੰਨ ਓਵਰ ਤੀਹ ਰਨ ਹੋਏ ਯਾਰ, ਕੋਈ ਜ਼ਿਆਦਾ ਰਨ ਰੇਟ ਥੋੜੀ ਆ, ਭੈਣ ਪੰਜਾਹ ਸੱਠ ਦੀ ਚਾਹੀਦੀ।
ਇੱਥੇ ਰਨ ਵੀਹ ਦੀ ਐਵਰੇਜ ਚੱਲਦੀ ਹੈ ਘੱਟੋ ਘੱਟ।
ਇਹ ਤੇ ਘੱਟ ਹੈ।
ਬਾਲਾਂ ਹੋ ਗਈਆਂ ਨੇ ਲਈ ਚਾਰ।
ਤੂੰ ਵੀ ਕਰ ਦੇ ਕੱਖ। ਆਹੋ, ਏਦਾਂ ਹੀ।
ਬਾਲਰ ਨੂੰ ਫੋਨ ਆ ਗਿਆ ਜੀ, ਰੁਕ ਜਾਓ ਦੋ ਮਿੰਟ। ਨਿਹਾਲ ਸਿੰਘ ਨੂੰ ਕੰਜਰਾ ਦੇਖਣ ਦੇ ਤਾਂ ਹੀ ਕਹਿਣਾ ਤੈਨੂੰ, ਹੋਰ ਕੋਈ ਨਾ ਕਹਿੰਦੇ ਦੇਖਣ ਦੇ ਫਰੈਂਡ। ਲਓ ਜੀ, ਲਓ ਜੀ, ਠੁੱਸ ਕਰ ਦਿੱਤਾ ਜੀ, ਬੇੜਾ ਗਰਕ ਕਰਤਾ ਸਾਰਾ।
ਜਗ੍ਹਾ ਲਾ ਦੇ ਯਾਰ।
ਇਹੋ ਜਿਹੇ ਖਿਡਾਰੀਆਂ ਨੂੰ ਬਾਹਰ ਕੱਢਣਾ ਚਾਹੀਦਾ।
ਜਿਹੜੇ ਚੌਂਕੀ ਅੱਗੇ ਆਂਦਾ ਨਾ, ਅੱਗੇ ਉਹ ਕਰਦੇ ਕਰ, ਸਕ੍ਰੈਚ ਜਿਹਾ ਕਰਦੇ ਕਰ।
ਹਾਂ,
ਬਲਰ ਕਰਤਾ।
ਹਾਥੀ ਰਾਤ ਦੇ ਅੱਗੇ ਕੈਮਰੇ।
ਕੈਮਰਾ ਆਫ ਕਰ ਦਿਆ ਕਰਨ। ਵਾਹ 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 ਜੀ ਵਾਹ, ਵਾਹ ਫੌਜੀ ਵਾਹ।
ਸੈਂਤੀ ਹੋ ਗਏ।
ਛੱਕਾ ਸਿੱਧਾ ਵੱਜਾ।
ਤਿੰਨ ਓਵਰ ਸੈਂਤੀ।
ਇਹ ਓਵਰ ਸਹੀ ਆ ਬਈ।
ਕਹਿ ਤੇ ਛੱਬੀ ਆਇਆ, ਕੀ ਕਰਾਂ, ਬੈਟ ਛੱਡਦਾ ਹੁਣ?
ਨਾ ਖੇਲੋ ਅਜੇ।
ਅਜੇ ਤੇ ਭੁੱਖੇ।
ਚੱਲ ਜੋ ਤੇਜ਼ ਕਰ ਤੂੰ, ਬੰਦੇ ਦੇਖ ਕਿੰਨੇ ਕਰ।
ਜੋ ਕਿ ਜੇ ਇੱਕ ਬਾਲ ਮਿਸ ਹੋ ਗਈ ਤੇ ਅਗਲੇ ਬੈਟ ਛੱਡ ਦੇਣਾ, ਜੋ ਕਿ ਜੇ ਪਹਿਲੀ ਬਾਲ ਮਿਸ ਹੋ ਗਈ ਤੇ ਛੇ ਆ।
ਓਵਰ ਪੰਜ ਇਹ ਹੈ।
ਕੇਸ਼ਵ ਆ ਗਿਆ, ਕੇਸ਼ਵ ਨੇ ਜਿਹੜੇ ਆਊਟ ਆਫ ਫਾਰਮ ਹੀ ਉਹ।
ਹੱਥਾਂ ਵੀ ਦੋ ਹੀ ਲੱਗਣੇ ਆ। ਛੇ ਦਾ ਬੜਾ ਸੂਰਜ ਆ। ਹੂੰ ਛੱਡ ਦੇ ਹੁਣ, ਜੋ ਕਿ ਤੇ ਸਿੰਗਲ ਵਾਲੀ ਗੇਮ ਨਹੀਂ ਰਹੀ।
ਵਾਹ ਵੀ ਵਾਹ, ਵਾਹ ਵੀ ਵਾਹ ਅਜੂ ਖਿਲਾੜੀ, ਵਾਹ ਵੀ ਵਾਹ।
ਅਠੱਤੀ ਹੋ ਗਏ।
ਦਾ ਵੀ ਕੇਸ਼ਵ, ਹੁਣ ਤੂੰ ਕਿੰਨਾ ਬਚਣਾ?
ਲਓ ਜੀ, ਮਿਸ ਬਾਲ ਹੋ ਗਈ ਉਹ।
ਮਿਸ ਨਹੀਂ ਹੋਈ, ਨੋ ਹੋ ਗਿਆ।
ਜੇ ਮਾ ਇੱਕ ਬਾਲ ਦੇ ਵਿੱਚ ਰਨ ਚਾਹੀਦੇ ਚਾਰ ਪੰਜ ਤੇ ਤੁਸੀਂ ਵਾਈਡ ਦੇ ਮਾਰ ਕੇ ਚੌਕਾ ਕਰਦੇ।
ਵਾਹ ਵਾਹ ਯਾਰ ਬੋਲ।
ਵਾਹ ਬਾਬਾ
ਉਨਤਾਲੀ, ਕਿਉਂਕਿ ਜਿਹੜੇ ਛੱਕਾ ਮਾਰਦਾ ਤੂੰ ਅਗਲੀ ਬਾਲ ਮਿਲੇਗੀ ਤੈਨੂੰ, ਜੇ ਸਿੰਗਲ ਹੋਇਆ ਫਿਰ ਛੱਡ ਦੀ ਹੁਣ।
ਬੜਾ ਹੋ ਗਿਆ।
ਛੱਕੇ ਨਾਲ ਤੈਨੂੰ ਆਫਰ ਹੈ।
ਛੱਕੇ ਨਾਲ
ਜਿੱਦਾਂ ਤੂੰ ਬੈਟ ਫੜਦਾ ਵੱਜਣਾ ਹੀ ਨਹੀਂ, ਕੈਚ ਛੱਡ ਜਾਣਾ। ਉਹ ਫੜੇ ਸਿੱਧਾ ਮਾਰਿਆ ਮਗਰ ਨੇ।
ਵਾਹ ਵੀ ਵਾਹ, ਵਾਹ ਵੀ ਵਾਹ, ਵਾਹ ਵੀ ਵਾਹ। ਪੁੱਠਾ ਮਾਰਿਆ ਈ ਉਹ ਬੇਸ਼ਕਲੇ ਨੇ।
ਪਿੱਛੇ ਵੀ ਰੱਖੇ ਦੇ ਛੱਕੇ।
ਹੁਣ ਨੀ ਲੱਭਦੀ ਬੱਬਲ ਨੂੰ। ਚੁਤਾਲੀ ਹੋ ਗਏ।
ਸਾਡਾ ਤੂੰ ਫਿਰ ਇਹ ਮੁੰਡਿਆਂ ਨੂੰ ਵੀ ਮੈਂ ਨਹੀਂ ਕਰਾਂਗਾ ਕੁਝ ਵੀ, ਮੁੰਡਿਆਂ ਨੂੰ ਬਿਲਕੁਲ ਚੜਾਣਾ ਸ਼ੀਨੂ ਵੀ ਆਇਆ।
ਅੱਜ ਇਹਨਾਂ ਫਰੈਂਡ ਮੈਨੂੰ ਸਪੈਸ਼ਲ ਸੱਦਿਆ ਇਨਾਮ ਦੇਣ ਲਈ।
ਨਹੀਂ ਨਹੀਂ ਉਹਨੂੰ ਸੱਪ ਵਾਂਗੂ ਇੱਧਰ ਨੂੰ ਗਿਆ।
ਇਹ ਮੁੰਡਿਆਂ ਨੂੰ ਇਨਾਮ ਦੇਣੇ ਜਿਹੜੇ ਜਿੱਤੇ।
ਠੀਕ ਠੀਕ ਠੀਕ। ਇਹ ਬੱਬਾ ਵੀਰ ਸਾਡਾ ਅੱਜ ਇਨਾਮ ਦੇਗਾ ਜਿਹੜਾ ਟੀਮ ਜਿੱਤੇਗੀ।
ਹਾਂ।
ਇਹ ਬਹੁਤ ਵਧੀਆ ਸੇਵਾ ਕਰ ਰਿਹਾ, ਬੰਦਿਆਂ ਨੂੰ ਗੇਮ ਵੱਲ ਜੋੜ ਰਿਹਾ ਤਾਂ ਜੋ ਨਸ਼ਾ ਪੰਜਾਬ 'ਚ ਖਤਮ ਹੋ ਜੇ ਤੇ ਲੋਕੀ ਸਾਰੇ ਗੇਮ ਨਾਲ ਜੁੜ ਜਾਣ।
ਹਾਂ,
ਨਸ਼ੇ ਨੇ ਬੜਾ ਤੰਗ ਕੀਤਾ ਦਾ ਭਰਾ ਸਾਡੇ ਪੰਜਾਬ ਨੂੰ।
Thanks ਜੀ, ਬਹੁਤ ਬਹੁਤ ਧੰਨਵਾਦ ਲਾਈਕ ਕਰਨ ਵਾਸਤੇ ਲਾਈਵ ਨੂੰ। ਇੱਦਾਂ ਭੈਣ ਭਰਾ ਮੇਰੇ ਵੀਰ ਲਾਈਕ ਵੀ ਕਰਦੇ ਜਾਓ।
ਕੋਈ ਗੱਲ ਨੀ, ਤੁਹਾਡੇ ਚ ਜਿਹੜਾ ਵੀ ਬੈਟਿੰਗ ਨਹੀਂ ਮਿਲੇਗੀ ਅਗਲੀ ਵਾਰੀ ਤੁਹਾਨੂੰ ਓਪਨਰ ਚੜਾਉਣਾ, ਠੀਕ ਹੈ?
ਮੈਚ ਦੀ ਕੋਈ ਗੱਲ ਨਹੀਂ। ਫਿਰ ਤੇ ਉਹ ਕਿਦਾ ਹੋਣਾ
ਉਹ ਕੀ ਚੱਕਰ ਹੋ ਗਿਆ ਉਹਨੇ?
ਬਾਲ ਗੁੰਮ ਹੋ ਗਈ ਆ।
ਲੈ ਕਰ ਲੋ ਛੇਤੀ।
ਜਾ ਹੁਣ ਜਾ ਯਾਰ ਅਜੀ, ਤੂੰ ਕਿੱਥੇ ਮਾਰਿਆ? ਇੱਧਰ ਤਾਂ ਨਾ ਹੀ ਮਾਰਿਆ ਕਰੋ।
ਬੱਬੂ ਪਹਿਲਾਂ ਹੀ ਭੈਣ ਭੈਣ ਇੱਧਰ ਨੂੰ ਗਿਆ, ਫਿਰ ਇੱਧਰ ਨੂੰ ਗਿਆ, ਲੱਭਾ
ਅਲ-
ਟਾਈਮ ਵੇਸਟ ਹੋ ਜਾਣਾ ਬਹੁਤ ਜ਼ਿਆਦਾ।
ਲੱਭੋ ਬਾਲ।
ਜ਼ਿਆਦਾ ਲੂਜ਼ ਪਏ ਨਾ, ਐਂਡ ਦੇ ਓਵਰ ਚ ਮਾਰ ਲਓ ਜੇ ਮਤਲਬ ਹੋਏ ਤੇ ਬਾਕੀ ਬੈਲੇ ਨਾ ਮਾਰੋ।
ਜੋਰੇ ਚ ਨਹੀਂ ਹੈ।
ਦੇਖ ਲਾ ਪੰਜ ਝੂਠੀਆਂ ਛੇ ਜਣੇ ਵੇਖਣ ਦੇ ਆ, ਹੁਣ ਤਿੰਨ ਜਣੇ ਹੋ ਗਏ ਫਿਰ ਹਨਾ।
ਤੇ ਦੋਨੇ ਬੈਟਿੰਗ।
ਵਾਧਾ ਹੀ ਘੱਟ ਕਰਦੇ ਰਹਿੰਦੇ ਆ।
ਮਰੇ ਹਾਂਜੀ ਨਾ ਉੱਥੇ ਕਿੱਥੇ ਟਾਈਮ ਨਹੀਂ ਲੱਗਦਾ, ਖੇਡਦਾ ਹੀ ਨਹੀਂ ਤੇ ਅਸੀਂ ਸਗੋਂ ਲੱਭਣੇ
ਜੇਈ ਦੇ ਬਾਅਦ ਫਿਰ ਕਿਹਦੀ ਮਿਲੀ ਸੀ?
ਮੈਂ ਬੀਟੈਕ ਕਰਨਾ।
ਤੈਨੂੰ ਕਿਹਾ ਕਿ ਉਧਰ ਨਹੀਂ ਮਾਰਨਾ ਕਣਕ ਭਾਈ ਦੀ,
ਬੀਟੈਕ ਵੀ ਬਹੁਤ ਹਾਈ ਲੈਵਲ ਦੀ ਡਿਗਰੀ ਹੈ, ਬੀਟੈਕ ਐਮਟੈਕ।
ਉਹਦੇ ਚ ਇਹ ਹੋਣਾ ਸੀ ਫਿਰ ਕਾਲਜ ਵਧੀਆ ਮਿਲ ਜਾਣਾ ਸੀ। ਉਹ 'ਚ ਪਰਸੈਂਟਾਈਲ ਹੀ ਬੜੀ।
ਉਹ ਉਹ- ਉਹ ਫਿਰ ਤੈਨੂੰ
ਜਿਹੜੀ ਮੈਂ ਕਰਨੀ ਕੰਪਿਊਟਰ ਸਾਇੰਸ ਵਿੱਚ ਪਰਸੈਂਟਾਈਲ।
ਪੈਸੇ ਵੀ ਬੜੇ ਘੱਟ ਲੱਗਣੇ ਸੀ ਫਿਰ।
ਸਤਿ ਸ੍ਰੀ ਅਕਾਲ ਫਰੈਂਡ, welcome ਜੀ ਆਇਆਂ ਨੂੰ।
ਹੂੰ।
ਸਵਾਗਤ ਵੀਡੀਓ ਤੁਹਾਡਾ।
ਬਸ ਇਹ ਹੈ ਕਿ ਕਾਲਜ ਵਧੀਆ ਮਿਲ ਜਾਂਦਾ।
ਲਾਈਵ ਵਿੱਚ ਜੁੜਨ ਲਈ।
ਜਿੱਦਾਂ ਬੀਟੈਕ ਲਵਲੀ ਦਾ ਆਂਦਾ ਬਾਰ-ਬਾਰ ਐਡ, ਉਹ ਝੂਠੀ ਹੈ ਕਿ ਲਵਲੀ ਪ੍ਰੋਫੈਸ਼ਨਲ ਨੰਬਰ ਵਨ ਤੇ ਹੈਗੀ ਯੂਨੀਵਰਸਿਟੀ?
ਇਸ ਵੇਲੇ ਮੈਂ ਗਰਾਊਂਡ 'ਚ ਆਇਆ ਵੀਰਿਓ।
ਨਹੀਂ ਨਹੀਂ, ਠੀਕ ਹੈ, ਉਹ ਤੇ ਸਾਡੀ ਹੈ।
ਉਹ ਤੁਹਾਡੀ ਹੈ। ਪਹਿਲੇ ਆਂਦਾ ਹੈ ਨਾ ਅੱਜ ਤੱਕ ਤੇ Lovely professional ਯੂਨੀਵਰਸਿਟੀ ਨੰਬਰ ਵਨ।
Private ਉਹੀ ਹੈ,
ਉਹ ਤੇ ਐਡ
ਐਡ ਹੀ ਹੈ ਬਸ, ਪਰ ਐਡ ਇਦਾਂ ਵੀ ਨਹੀਂ ਦੇ ਸਕਦਾ ਦੂਜੇ ਕਾਲਜ ਕਲੇਮ ਕਰ ਦਿੰਦੇ।
ਪਰ ਇਹ ਹੈ ਨਾ ਹੂੰ।
ਤੁਸੀਂ ਕਿੱਦਾਂ ਨਹੀਂ ਹੁੰਦਾ
ਨਹੀਂ, ਬਟ ਜਦੋਂ ਐਡ ਆਂਦੀ ਹੈ ਨਾ, ਉਹਦੇ ਥੱਲੇ ਜਿਹੜੀ ਟਰਮ ਐਂਡ ਕੰਡੀਸ਼ਨ ਹੁੰਦੀ ਹੈ ਨਾ, ਉਹ ਉੱਪਰ ਛੋਟੀ ਛੋਟੀ
ਸਾਰੇ ਬੰਨ ਕਰੀ ਜਾਂਦੇ।
ਹਾਂ, ਮਤਲਬ ਇਹ ਲਿਖ ਸਕਦੇ ਆ ਕਿ ਇਹ ਚੀਜ਼ਾਂ
ਪੁੱਲ ਬਣ ਨਹੀਂ, ਮੈਚ ਚਲਾ ਰਿਹਾ ਲਾਈਵ ਯਾਰ।
ਨਾ।
ਉਹ ਨਹੀਂ, ਹਾਂ, ਉਹ ਚ ਹੈਗੇ।
ਸਾਡੀ ਓਵਰਆਲ ਚ ਹੈ।
ਓਵਰਆਲ ਉਹ ਕੁਝ ਇਹ ਲਾਉਂਦੇ
ਕਿੰਨੇ
ਚਾਰ ਜਣੇ।
ਚੰਡੀਗੜ੍ਹ ਯੂਨੀਵਰਸਿਟੀ।
ਚਾਰ ਜਣੇ ਆਏ ਆਨਲਾਈਨ?
ਹਾਂ।
ਕਿੰਨੇ ਹੋਣੇ ਚਾਹੀਦੇ ਆ?
ਵਧਣ ਨੂੰ ਕੋਈ ਪਤਾ ਨਹੀਂ, ਲੈਬ ਦਾ ਪਤਾ ਲੱਗ ਗਿਆ ਨਾ ਉਹਨਾਂ ਨੂੰ, ਜਣੇ ਜਣਾ ਨਾ ਨਾ ਵੱਧਦੇ ਜਾਂਦੇ ਆ।
ਮੈਂ ਸ਼ਿਕਸ਼ਾ ਦੁੱਧ ਹੈ ਨਾ ਸ਼ੇਰਨੀ ਦਾ, ਇਹਨੂੰ ਪੀ ਕੇ ਸ਼ੇਰ ਲੇਖਾ ਦੌੜਦਾ ਬੰਦਾ ਕਿਤੇ।
ਆਏ ਪੈਸੇ ਪੂਸੇ ਨਹੀਂ?
ਕਰਜ਼ਾ ਲੈ ਕੇ ਪੜੋ ਪੜੋ।
ਹਾਂ।
ਪੜੋ ਮੈਂ ਇਹ ਬਾਬੇ ਬੂਬੇ ਬਣ ਰਹੇ ਨੇ, ਸਭ ਖਤਮ ਹੋ ਜਾਣਾ ਜੇ ਤੁਸੀਂ ਪੜ੍ਹ ਜਾਓਗੇ ਸਾਰਿਆਂ ਦੇ।
ਹਾਂ, ਪੈਸੇ ਆਉਂਦੇ ਰਹਿੰਦੇ ਮਾੜੇ ਮੋਟੇ। ਕੋਈ ਦੋ ਹਜ਼ਾਰ ਤੱਕ ਤਿੰਨ ਹਜ਼ਾਰ ਆ ਜਾਂਦਾ।
ਆ ਗਿਆ ਨਾ ਡਾਕਟਰ ਆ ਗਿਆ। ਇਹ ਸਭ ਹੁੰਦਾ ਅਨਪੜ੍ਹਤਾ ਦੀ ਨਿਸ਼ਾਨੀ ਕਿ ਇਹ ਕਰ ਲਓ, ਉਹ ਕਰ ਲਓ। ਹੈਂ। ਹੁਣ ਵਿਦੇਸ਼ਾਂ ਵਿੱਚ
ਉਹ ਜੀ ਸੌਰਵ ਕੁਮਾਰ ਜੀ ਆ ਸਾਡਾ ਮਸ਼ਹੂਰ
ਕੋਈ ਬਾਬਾ ਬੂਬੇ ਦਾ ਕੰਮ ਨਹੀਂ। ਸ਼ਿਕਸ਼ਿਤ ਲੋਕ ਉਹ ਕਹਿੰਦੇ ਇਹਦਾ
ਮੈਚ ਬੈਟਸਮੈਨ, ਉਹ ਡਿੱਗ ਪਿਆ ਜੀ।
ਗਲੂਕੋਜ਼ ਚੜਾਉਂਦੇ ਨੇ। ਉਹ ਦਰਖਤ ਨੂੰ ਇਹ ਨਹੀਂ ਕਰਦੇ ਕਿ ਧਾਗਾ ਬੰਨ੍ਹ ਦੋ, ਸੁਕਾ ਦੋ। ਉਹ ਦੇਖਦੇ ਯਾਰ ਇਹਨੂੰ ਇਹ ਇਹ ਲੋੜ ਆ, ਉਦਾਂ ਨਾਲ ਉਹ 'ਚ ਪਾ ਕੇ ਬੋਤਲ 'ਚ ਉਹਨੂੰ ਚੜਾ ਦੇਣਗੇ ਪੇੜ ਨੂੰ। ਉਹ ਫੈਕਟ ਨਾਲ ਗੱਲ ਕਰਦੇ ਆ, ਨਾ ਕਿ ਮਾਰ ਕਿਸੇ ਚ ਅੰਧ ਵਿਸ਼ਵਾਸ 'ਚ ਏਦਾਂ।
ਨਹੀਂ ਲੱਭੀ ਬਾਲ।
ਬਹੁਤ ਇਹ ਹੁਣ ਜਿਹੜੇ ਹੁਣ ਸ਼ਿਕਸ਼ਿਤ ਹੋਣਾ ਤੇ ਇਹ ਜਿਹੜੀ ਹੁਣ ਇੰਡੀਆ 'ਚ ਜਿਹੜੀ ਉਹ
ਬਹਿ ਜਾ ਬਹਿ ਜਾ।
ਲਓ ਜੀ, ਮੈਚ ਫੇਰ ਚਾਲੂ ਹੋ ਗਿਆ।
ਰੋਡ ਵੀ ਤੇ ਟ੍ਰੇਨ ਵੀ, ਉਹ ਕੋਈ ਬਾਬੇ ਨੇ ਥੋੜੀ ਬਣਾਉਣੀ ਹੈ, ਉਹ ਤਾਂ ਇੰਜੀਨੀਅਰਾਂ ਨੇ ਬਣਾਉਣੀ ਹੈ ਨਾ। ਜਾਂ ਤਾਂ ਕੋਈ ਬਾਬਾ ਇੰਡੀਆ ਦਾ ਬੜਾ ਚਮਤਕਾਰੀ ਬਣਾ ਦੇ ਤਾਂ ਤੇ ਮੰਨੇ ਵੀ ਬੰਦਾ ਕਿ ਬਾਈ ਬਾਬਿਆਂ ਦਾ ਹੁੰਦਾ। ਚਲੋ ਮੈਂ ਉਹ ਨਹੀਂ ਕਰਦਾ, ਮਾੜਾ ਹੁੰਦਾ, ਪਰ ਚਲੋ ਸਾਡਾ ਵਹਿਮ ਹੀ ਇਦਾਂ ਦਾ ਪੈ ਗਿਆ ਮਨ 'ਚ। ਸਿੱਖਿਆ ਇਹ ਚੀਜ਼ ਹੈ।
ਓਹੋ ਹੋ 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 ਹੋ।
ਜੀ, ਮੈਂ ਕਸਮ ਨਾਲ ਮੇਰੇ ਹੱਥ ਹੈ ਨਹੀਂ ਤੇ ਆਈਪੀਐਲ 'ਚ ਇਹੀ ਬਾਲ ਤੇ ਤੈਨੂੰ ਸਿਲੈਕਸ਼ਨ ਇਹਨੂੰ ਯਾਰ ਲਾਈਵ ਕਰਨਾ ਹੀ, ਇਹ ਬਾਲ ਮੈਂ ਕਰਕੇ ਤਾਂ ਸਿੱਧੀ ਆਈਪੀਐਲ 'ਚ ਭੇਜਣੀ ਸੀ।
ਛੱਡ ਦੋ।
ਲਾਈਵ ਚੱਲ ਰਿਹਾ।
ਇੱਕ ਬਾਲ ਤੋਂ ਵੀ ਬੰਦਾ ਭਰਾ ਚੱਲ ਜਾਂਦਾ ਹੈਗਾ ਕਿਤੇ ਵੀ ਅੱਜ ਕੱਲ੍ਹ। ਬਸ ਤੁਸੀਂ ਉਹ ਹੈ ਨਾ, ਉਹ ਆਇਆ ਸੀ ਮੁ- ਜਿਹੜਾ ਜੈਕਸਨ ਮੁੰਡਾ ਸੀ ਮਾਈਕਲ ਬਾਬਾ।
ਓਏ ਹੋਏ ਹੋਏ ਹੋਏ।
ਇਹ ਸਟਾਫ ਤੇ ਵੀ ਹੱਸਦਾ ਬੰਦਾ ਇਹ।
ਛੱਡ ਛੱਡ ਛੱਡ।
ਮਾਰ ਥਰੋ ਮਾਰਾਂ। ਚਲੋ ਅਗਲਾ ਜਾ ਜਾ ਸ਼ੀਨੂ, ਜਾ ਜਾ ਇਹਦਾ, ਜਾ ਜਾ ਕੇ ਦੋ ਓਵਰ।
ਸ਼ੀਨੂ ਭਾਜੀ ਬੈਟਿੰਗ।
ਮੈਂ ਨਹੀਂ ਮਾਰ ਸਕਦਾ, ਤੈਨੂੰ ਪਤਾ।
ਕੀ ਹੋਇਆ ਸੀ ਯਾਰ? ਉਹਨੂੰ ਫੋਟਾ ਬਣਾ, ਪੈਰ ਕੱਢ ਲੰਬਾ ਜਿਹਾ ਕਰਕੇ ਵਿੱਚੋਂ ਵੱਢ ਦੇ ਤਲਵਾਰ ਨੇ।
ਰਿੱਕੀ ਨਹੀਂ ਆਇਆ ਰਿੱਕੀ?
ਰਿੱਕੀ ਪੈਸੇ ਜਿੱਤੇ ਕਦਾ।
ਜਾਂ ਕਮੈਂਟਰੀ ਬੁਲਾਣੀ ਹੋ ਤੂੰ।
ਚੌਥਾ ਓਵਰ ਹੈ।
ਮੈਨੂੰ ਉਹੋ ਜਿਹੀ ਕਮੈਂਟਰੀ ਨਹੀਂ ਨਾ ਬੋਲਣੀ ਆਉਂਦੀ।
ਚਾਰ ਓਵਰ ਚੁਤਾਲੀ।
ਓਵਰ ਵੀ ਦੱਸੇਗਾ, ਸਕੋਰ ਵੀ ਦੱਸ ਦੂੰਗਾ। ਚਾਰ ਓਵਰ ਹੋ ਗਏ।
ਚਾਰ ਓਵਰ ਜੀ, ਚੁਤਾਲੀ ਰਨ ਹੋ ਗਿਆ ਜੀ।
ਦੇਖੇ ਤਾਂ ਕੋਈ
ਇਹੀ ਗੱਲ ਹੈ।
ਬੱਬੇ, ਦੇਖੇ ਤਾਂ ਕੋਈ।
ਲੈ ਤੇ ਦੇਖਣੇ ਨਹੀਂ, ਹੋਰ ਕੀ ਆ।
ਵਾਹ ਉਧਰ ਕਿੰਨੇ ਜਾਣੇ ਆ?
ਰਹਿੰਦੇ ਯਾਰ।
ਫੌਜੀ ਸਾਹਿਬ।
ਓਏ ਅੱਸੀ ਦੇ ਮਾਰਦਾ।
ਖੇਡ ਰਹੇ ਨੇ ਫੌਜੀ ਸਾਹਿਬ ਜੀਵਨ ਸਿੰਘ।
ਦੋ ਜਾਂ ਤਿੰਨ ਛੱਕੇ ਤੇ ਮਾਰ ਘੱਟੋ ਘੱਟ, ਤੇਰਾ ਮਹੱਲੇ ਦਾ ਬੰਦਾ।
ਅੱਛਾ ਬੱਚੇ, ਓ ਲੈ।
ਬੱਬੇ, ਕਿੰਨੇ ਜਾਣੇ ਆ?
ਤਿੰਨ ਚਾਰ ਤੇ ਲਾ ਘੱਟੋ ਘੱਟ।
ਉਧਰ ਬੱਲ।
ਪਤਾ ਕੀ?
ਹਾਂ।
ਸੱਤਰ।
ਲਓ ਜੀ, ਬਾਲਰ ਵੇਖ ਲਓ, ਬਾਲਰ ਬਾਲਰ ਬਾਲਰ।
ਛੱਕਾ ਜੀ ਮੈਂ ਮੈਂ ਵੇਟ ਕਰਕੇ ਮਾਰਦਾ ਹੁੰਦਾ ਵੀ ਭੱਜ ਜਾਣਾ।
ਬਾਲਰ ਬਹੁਤ ਨਾਰਾਜ਼ ਹੋ ਰਿਹਾ ਸੀ, ਕਹਿੰਦਾ ਮੈਨੂੰ ਦਿਖਾ ਨਹੀਂ ਰਹੇ ਤੁਸੀਂ।
ਸੱਤਰ ਪਲੱਸ ਹੋਣੇ ਬੜੇ ਜ਼ਰੂਰੀ ਹੈ, ਨਹੀਂ ਤਾਂ ਫਿਰ ਉਹਨੂੰ ਨਿਆਲੇ ਨੂੰ ਪਹਿਲੇ ਓਵਰ ਚ ਕੱਢਣਾ।
ਗੱਲ ਨਹੀਂ ਕੱਢਿਆ।
ਲਓ ਜੀ।
ਤਿੰਨ ਵਾਰੀ ਸਾਈਡ ਦੀ।
ਡਿਸਮਿਸ ਬਾਲ ਹੋ ਗਈ।
ਨਾ ਕੋਈ ਉਹ ਹੋਈ ਕਰਦਾ ਹੀ ਕੋਈ ਗੱਲ।
ਨਹੀਂ, ਕੋਈ ਗੇਮ ਤੇ ਕੋਈ ਫੈਸਲਾ ਚੱਲ ਗਿਆ ਤੇ ਫਿਰ ਚੁਤਾਲੀ ਘੱਟ ਪੈ
ਅੱਛਾ ਸ਼ਾਬਾਸ਼, ਉਹ ਵੇਖੋ ਕਿੰਨੀ ਦੂਰ ਚਲ ਗਈ।
ਅੱਠ ਰਨ ਦੇ ਦਿੰਦਾ ਜੀ ਤੁਹਾਡੇ ਹੁੰਦਿਆਂ ਨੂੰ ਦਾ।
ਓਏ ਲਾ।
ਨਹੀਂ।
ਪੰਜਾਹ ਹੋ ਗਏ।
ਚੁਤਾਲੀ ਤੇ ਛੇ ਪੰਜਾਹ ਹੋ ਗਏ, ਬਾਲਾਂ ਦੋ ਹੋਈਆਂ। ਸ਼ਾਬਾਸ਼।
ਹਾਈ ਨਹੀਂ ਨਾ ਚੜਦੇ, ਫੇਰ ਚੱਜ ਨਹੀਂ ਹੁੰਦਾ।
ਮਜ਼ੇ ਆ ਜੇ ਨਿੰਨਿਆ ਦਾ ਪਹਿਲੀ ਵਾਰ ਆਊਟ ਹੋਇਆ ਨਹੀਂ ਬੜੀ ਹੁੱਕ।
ਟੂਰਨਾਮੈਂਟ ਕਰਾਇਆ, ਕਪਲ ਨਹੀਂ ਆਇਆ। ਕਪਲ ਕਹਿੰਦਾ ਯਾਰ ਤੇ ਜੰਗਲ ਕੀ ਤੇਰਾ ਇਹ ਤੇ ਬੜੀ
ਕਸਮ ਸੇ ਬੜੀ ਵਧੀਆ ਗਰਾਊਂਡ ਆ।
ਮੈਂ ਕਹਿੰਦਾ ਯਾਰ ਬੜਾ
ਹੁਣ ਤੇ ਸਾਡੇ ਲਾਗੇ ਸਾਗੇ ਗਰਾਊਂਡ ਹੁੰਦੀ ਜਿਹੜੀ ਗਰੋਟੇ ਵਾਲੀ ਹੁੰਦੀ ਸੀ, ਤੇ ਹੁਣ ਜਾ ਕੇ ਗਰੋਟੇ ਕੀ ਕੀਤਾ
ਯਾਰ ਦੇਖੋ ਤਾਂ ਮੈਂ ਕਿੰਨਾ ਕੁਛ, ਮੈਂ ਗਿਆ ਇੱਕ ਵਾਰੀ ਜੋਗਨ ਫੁੱਟਬਾਲ ਖੇਡਣਾ, ਉੱਥੇ ਬਲੋਕ ਬਣਾ ਦਿੱਤੇ ਕਿੰਨੇ ਵਿੱਚੇ ਕਈ ਗੱਡੇ ਦੇ ਨੈਟ।
ਬਸ।
ਹੈ ਤੇ ਇਹੀ ਰੇਂਜ ਚ, ਪਰ ਚਲੋ ਠੀਕ ਹੈ, ਟੈਲੈਂਟ ਨਾਲ ਕੱਢ ਗਿਆ ਬਾਹਰ।
ਲੈਗ ਨੂੰ ਘੁਮਾਉਂਦਾ ਨਾ ਇਹ।
ਰਿਸਕ ਪੂਰਾ ਹੀ ਛੱਕੇ ਦਾ।
ਜੀਵਨ ਨਾ ਜੀਵਨ ਕਈ ਵਾਰੀ ਜ਼ਿਆਦਾ ਪਿੱਛੋਂ ਬੈਟ ਲਿਆਂਦਾ।
ਤੇ ਉਹ ਬਾਲ ਨਿਕਲ ਇਹੀ ਤੇ ਚੀਜ਼ ਹੈ ਫਿਰ ਨਾਲੇ ਨੂੰ ਉੱਪਰ ਦੀ ਬਾਲ
ਉਹ ਨਿਕਲ ਜਾਂਦੀ ਬਾਹਰ। ਜ਼ਿਆਦਾ ਚੱਕਰ ਮਾਰਦੇ, ਜ਼ਿਆਦਾ ਪਿੱਛੋਂ ਲੈ ਆਂਦਾ ਸੀ ਬਾਲ।
ਇਹ ਕਈ ਵਾਰ ਬਾਲ ਤੇ ਤਲਵਾਰ ਨਾਲ ਵੱਢ ਦਿੰਦਾ ਇਦਾਂ ਭੈਣ ਛੱਕਾ ਆਫ ਸਾਈਡ।
ਉਦੋਂ ਥੱਲੇ ਹੀ ਆਂਦਾ ਬੈਟ, ਇਹ ਦੇਖ।
ਆਓ ਯੋ।
ਚੜ ਗਿਆ ਕੈਚ।
ਪੰਜਾਹ ਗਈ। ਏਦਾਂ
ਇਹਨੇ ਕਿੰਨੇ ਫੜਨਾ?
ਛੱਕਾ ਛੱਕਾ।
ਹੀ ਏਦਾਂ ਹੀ ਕਈ ਵਾਰੀ ਹੱਥ ਮਾਰਦੇ ਕਰੋ, ਲੋਕੀ ਸੋਚਦੇ ਫਿਰ ਛੱਕੇ ਦਾ
ਓਏ ਯਾਰ, ਕੇਸ਼ਵ ਦਾ ਰੱਖ ਦੋ, ਜੇ ਬਾਹਰੋਂ ਵੀ ਫੜ ਲਿਆ ਤੇ ਆਊਟ।
ਉਣੰਜਾ ਹੋ ਗਏ ਤੇ ਛੱਕੇ ਤੈਨੂੰ ਪਤਾ ਹਾਈ ਹਾਈ ਵੱਜੇ ਕਿਤੇ ਆ।
ਨਹੀਂ ਫੜ ਲਿਆ ਦੋ ਚਾਰ ਗਏ ਆ। ਛਪੰਜਾ ਆਏ ਆ, ਚਾਰ ਹੋਈਆਂ ਚਾਰ।
ਦੋ ਛੱਕੇ ਆ ਗਏ, ਦੋ ਪੈਣੇ ਹੋਰ। ਇਹ ਤਾਂ ਲੱਗ ਲੱਗ ਕੇ ਪੈ ਗਏ।
ਕੈਚ
ਮੁੰਡਿਆਂ ਨੂੰ ਮੈਂ ਦੇਖਣ ਦਾ ਵੀ ਮਜ਼ਾ ਬੜਾ ਆਂਡੇ ਦਾ ਤੇ ਕਹਿਣ ਡੇ
ਥੋੜਾ।
ਓ
ਸਾਡੀ ਬੈਟਿੰਗ ਨਹੀਂ, ਜੀਵਨ ਦੀ ਬੈਟਿੰਗ ਰਹਿਣ ਦੋ, ਕਿੰਨਾ ਮਜ਼ਾ ਆਂਡੇ ਦਾ। ਗੇਮ ਹੋਏ ਚੱਜ ਦੀ ਤੇ ਮਜ਼ਾ ਵੀ ਆਉਂਦਾ, ਤੇ ਜੇ ਗੇਮ ਇਦਾਂ ਹੀ ਹੋਏ ਤੇ ਫਿਰ ਮਾਏ ਜਿੱਦਾਂ ਲੈਗ ਲੁੱਗ ਦਾ ਛੱਕਾ ਵੱਜਦਾ ਤੇ ਬੰਦਾ ਖੇਡਦਾ।
ਲਓ ਜੀ, ਓਵਰ ਚੇਂਜ ਹੋ ਗਿਆ।
ਭਰਾ, ਇੱਕ ਵਾਰੀ ਮੇਰੇ ਨਾਨਕੇ ਇੰਦੋਰੇ ਨਾ, ਉਹਨਾਂ ਨੇ ਇਦਾਂ ਕਰਕੇ ਪਰਦਾ ਬੰਨਤਾ ਨਿਆਣੇ ਤੇ ਤੇ ਦੋ ਹਜ਼ਾਰ ਰੁਪਇਆ ਰੱਖੇ ਦਾ ਸੀ ਨੜਿਨਵੇਂ ਚ ਜਦੋਂ ਮੈਂ ਪੜਦਾ ਰਿਹਾ ਉਦੋਂ।
ਕਮੈਂਟਰੀ ਬੋਲ।
ਲੈਦਰ ਦੀ ਬਾਲ ਨਾਲ ਜਿਹੜਾ ਉਹਦੇ ਤੇ ਮਾਰ ਦੇਗਾ ਤੇ ਅਹ, ਸਿੱਕਾ ਹੀ ਜਿਹੜਾ ਚਾਂਦੀ ਦਾ ਕਿਹੜਾ, ਜਿਹੜਾ ਜਿੱਤਦਾ ਸੀ ਉਹਨੂੰ ਸਿੱਕਾ ਦੇ ਦਿੰਦੇ ਸੀ। ਸ਼ਹਿਰ ਵੱਡਾ, ਫਿਰ ਹੁਣ ਕ੍ਰਿਕਟ ਦਾ ਕਰੇਜ਼ ਥੋੜਾ ਘਟਿਆ, ਪਰ ਪੈਸੇ ਆ ਗਏ ਨੇ। ਪਰ ਉਦੋਂ ਹੀ ਬ- ਉਹਦੇ ਤੇ ਰੱਖੇ ਦਾ ਉਹਨਾਂ ਨੇ ਬ- ਲੋਕ ਤੇ ਜਿਹੜਾ ਮਾਰੇਗਾ ਸਿੱਧਾ ਦੋ ਹਜ਼ਾਰ ਰੁਪਏ ਨਕਦ ਦਿੱਤਾ ਜਾਏਗਾ। ਲੈਦਰ ਦੀ ਗੇਮ ਉਦੋਂ ਟੂਰਨਾਮੈਂਟ ਜ਼ਿਆਦਾ ਹੁੰਦੇ ਸੀ, ਹੁਣ ਨਹੀਂ ਹੁੰਦੇ। ਲਿਆਲੇ ਵੀ ਖੇਡਦਾ ਮੇਰੇ ਨਾਨਕੇ ਇੱਥੇ।
ਫਾਈਨਲ ਹਾਰ ਗਏ ਆਪਾਂ।
ਨੋ ਬਾਲ।
ਨੋ ਬਾਲ।
Catch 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 catch.
ਦੋ ਦੋ
ਉਹ ਲੈ, ਕਹਿਣ ਵੀ ਨਹੀਂ ਯਾਰ।
ਹੈਲੋ, ਕਿੱਥੇ ਆ
ਨੋ ਬਾਲ ਹੀ ਗਏ, ਬਾਲ ਕੋਈ ਨਹੀਂ ਹੋਈ। ਉਣੰਜਾ ਹੋ ਗਏ।
ਇਹ ਕਿਹੜਾ ਬਣਾਏ?
ਤੂੰ? ਕਿੱਥੇ ਆ?
ਲਾਸਟ ਲਾਸਟ
ਲਾਸਟ ਓਵਰ ਆ, ਲਾਸਟ।
ਓਵਰ ਕਿੰਨੇ ਆ?
ਛੇ ਹੀ ਹੈ, ਛੇ ਹੀ ਹੈ। ਪਹਿਲੇ
ਇੱਧਰ ਨੂੰ ਜਿਹੜੀ ਮੜੀਆਂ ਨੂੰ ਆਂਦੀ ਆ ਨਾ ਪਿਆ
ਦੋਵਾਂ ਚ ਮਾਏ ਸਾਡੇ ਕੋਲ ਰਨ ਹੀ ਬਚੇ ਬਾਲਾਂ ਹੀ ਬੜੀਆਂ ਸਟੀਕਾਂ ਆਂਡੇ ਦੀਆਂ
ਹਨਾ, ਉਹ ਉਧਰ ਨੂੰ ਉਧਰ ਨੂੰ ਆ ਜਾ, ਉਧਰ
ਮੈਂ ਸੋਚਿਆ ਪੰਜ ਓਵਰ ਦਾ ਰਨ ਉਹਦਾ ਪਤਾ ਨਹੀਂ,
ਹੈ।
ਨੂੰ ਆ ਜਾ, ਸਿੱਧਾ ਉਹ ਰ- ਸਿੱਧਾ
ਬੰਦੇ ਹੀ ਬੜੇ ਨੇ ਪਿੱਛੇ।
ਬੰਦੇ
ਰੋਡ ਆ ਜਾ,
ਮੈਂ ਪੰਜ ਆ।
ਹੈ ਜੀ ਪੇਦਾ ਮਾਨਕ ਪੇਦਾ, ਉਹ ਅਨੂਜ ਪੇਦਾ, ਅਨੂਜ ਨੂੰ ਤਾਂ ਓਵਰ ਕਰਵਾਉਣਾ ਦੋ ਤਿੰਨ ਸਵਾਲ।
ਆ ਜਾ। ਹਾਂ, ਮੜੀ ਵਾਲਾ ਜਿਹੜਾ ਸਿੱਧਾ ਹੈ।
ਅਗਲੇ ਅਗਲੇ ਮੈਚ ਤੁਹਾਨੂੰ ਓਪਨਰ ਚੜਾਉਣਾ, ਕੋਈ ਚੱਕਰ ਨਹੀਂ। ਅਗਲਾ ਮੈਚ ਮੈਂ ਜ਼ਰੂਰ ਖੇਡੂੰਗਾ।
ਉਹ
ਉਹ ਵਾਹ ਸ਼ੀਨੂ,
ਭਾਈ ਬਾਹਰ ਅਰੇ।
ਉਹ ਉਹ ਕੈਚ ਹੋ ਚਲਾ ਸੀ।
ਵਾਹ ਸ਼ੀਨੂ, ਦੇਖਿਆ ਯਾਰ, ਦੇਖੋ ਮੈਂ ਕਲੀ ਵੀ ਲੈ ਕੇ ਆਇਆ, ਇੱਥੋਂ ਤੱਕ ਮਾਰਤੀ ਸੀ। ਉਧਰ ਬੰਦੇ ਮਾਰਨ ਦੇ ਸੀ, ਮਾਰਤੀ ਆ।
ਇਹ ਮਾਰਤੀ ਆ, ਸਾਰੇ ਪੱਥਰ ਮਾਰਤੀ ਆ।
ਚੱਲ ਠੀਕ ਆ, ਕੱਲ ਇਹਨਾਂ ਨੇ ਤੇ- ਇਹਨਾਂ ਨੂੰ ਥੋੜਾ ਉੱਚਾ ਕਰ ਦੇਣਾ,
ਮਿੱਟੀ ਰੱਖੀ ਤੇ।
ਕੁਛ ਨਾ ਕੁਛ ਕਰਾਂਗਾ, ਪੱਥਰ ਰੱਖਾਂਗੇ ਡਬਲ।
ਪੈਂਹਠ ਹੋ ਗਏ, ਤਿੰਨ ਬਾਲਾਂ, ਤਿੰਨ ਛੱਕਿਆ ਗਏ ਹੁਣ।
ਤੂੰ ਜ- ਜੀਵਨ ਪੰਜਾਹ ਤੇ ਛੇ ਛਪੰਜਾ, ਚਾਰ ਵਾਲਾ ਹੀ ਆ।
ਪੈਂਹਠ ਹੋਏ, ਪੈਂਹਠ।
ਤਰੇਹਠ, ਚੌਂਹਠ, ਪੰਜ ਸਹੀ।
ਬੜਿਆ ਪੈਂਹਠ ਕਿਹੜੇ ਕੋ ਬੰਦੇ ਨੇ?
ਪੈਂਹਠ ਤੇ ਅਠਾਰਾਂ ਆਣੇ ਹੁਣ,
ਧਿਆਨ ਰੱਖੀ, ਧਿਆਨ।
ਤਿੰਨ ਬਾਲਾਂ ਹੀ ਆ।
ਆਣੇ ਆ ਤੇ ਆਣੇ ਵੀ ਚਾਹੀਦੇ। ਓ ਵਾਹ ਕੇਸ਼ਵ, ਵਾਹ ਵਾਹ।
ਗੈਸ ਦਾ ਪਤਾ ਲਿਆ ਉਹਦਾ।
ਵਿੱਚ ਵਿੱਚ ਤੂੰ ਬੰਦੇ ਦਾ ਪੁੱਤ ਲੱਗਣਾ, ਏਦਾਂ ਨਹੀਂ ਤੇ ਫਿਰ ਕੁਝ ਹੋਰ ਹੀ ਲੱਗਣਾ। ਵਿੱਚ ਵਿੱਚ ਬਣ ਜਾਂਦਾ ਸਹੀ। ਕੰਸਿਸਟੈਂਸੀ ਨਹੀਂ ਹੈ ਤੁਹਾਡੇ ਅੰਦਰ, ਜਿਹੜੀ ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ। ਵਾਹ ਜੀਵਨ ਵਾਹ, ਬਿਲਕੁਲ।
ਅੱਠਾ ਅੱਠਾਂ ਮਿਲ ਗਿਆ।
ਅੱਠ ਹੋ ਗਏ।
ਪਹਿਲੇ ਹੱਥ ਹਾਂ, ਠੀਕ ਆ ਬਈ।
ਤਿਹੱਤਰ ਲਾਸਟ ਬਾਲ ਆ।
ਲੈ ਵੀ ਇਹ ਪਾ ਦੇ ਪੋਸਟ ਬਾਬੇ।
ਓਏ ਲਾਸਟ।
ਹੂੰ
ਸਾਡੇ ਪਿੰਡ ਦਾ ਹਿੰਦੁਸਤਾਨ ਦਾ ਪਹਿਲਾ ਪਿੰਡ ਹੈ ਜਿੱਥੇ ਅੱਠ ਰਨ ਸ਼ੁਰੂ ਕਰਤੇ ਨਾ ਇਹ ਸਟੇਟ ਦਾ ਜੇ ਛੱਕਾ ਵੱਜੇ ਤੇ ਕਰ ਦੇ, ਕਰ ਦੇ।
ਬੋਲੋ।
ਕੀ ਖਤਮ ਹੋ ਗਿਆ?
ਯਾਰ, ਸਟੇਟ ਦਾ ਛੱਕਾ ਮਾਰੇ ਕੋਈ ਤੇ।
ਓਪਰੇ ਲਾ ਗਿਆ ਯਾਰ, ਬਾਲ ਇੱਕ ਘੱਟ ਖੇਡੀ ਮੈਨੂੰ ਲੱਗਦਾ।
ਮੈਚ ਹੀ ਖਤਮ ਹੋ ਗਿਆ ਤੇ
ਉਹ ਨੋ ਹੀ, ਉਹ ਉਹਨੇ ਮਿਣੀ ਨਹੀਂ, ਉਹ ਕਹਿੰਦਾ ਨਹੀਂ ਹੈ।
ਨਹੀਂ ਨਹੀਂ ਨਹੀਂ।
ਪਹਿਲੀ ਟੀਮ ਖੇਡ ਗਈ ਆ।
ਘਰ ਆ।
ਪਹਿਲੀ ਨੌ ਆ ਜਿੱਤੇ ਹੋਏ ਯਾਰ।
ਛੱਕਾ ਕਿਹੋ ਨਹੀਂ ਹੋਇਆ ਸੀ?
ਸਾਡੀ ਆ ਗਈ ਹੁਣ ਫੀਲਡਿੰਗ।
ਚੱਲ ਅਨੁਜ, ਆ ਜਾ, ਜਾਂ ਤੇ ਤੇਰੀ ਬਾਲ ਛਡਾ ਦੇਗਾ।
ਨਾਲੇ ਬਾ ਸਕੋਰ ਪਾ ਕਿੰਨੇ ਆਂਦੇ? ਚੁਤਾਲੀ ਤੇਰਾਂ ਕਿੰਨੇ? ਚੁਤਾਲੀ ਛੇ ਬਵੰਜਾ ਛੇ ਸਤਵੰਜਾ ਸਤਵੰਜਾ ਤੇਰਾਂ ਕਿੰਨੇ ਹੋ ਗਏ? ਚੱਲ ਲੱਗਦੇ ਉਹ ਤੈਨੂੰ ਥੋੜੀ ਲਾਣਾ ਮਗਰ ਉਹਨਾਂ ਨੇ ਕਿੰਨੇ ਹੋ ਸੱਤਰ ਸੱਤਰ ਹੋਏ। ਦਾਂ ਨਹੀਂ ਲੱਗਣਾ।
ਫਰੈਂਡ, ਸਤਿ ਸ੍ਰੀ ਅਕਾਲ। ਅੱਜ ਮੈਂ ਮੈਚ ਵੇਖਣ ਆਇਆ। ਦੇਖੋ, ਸਾਡੇ ਪਿੰਡ ਦਾ ਮੈਚ ਹੋ ਰਿਹਾ
ਨਾਲੇ ਬਾ ਸੱਤਰ ਸਕੋਰ ਹੀ ਹੁੰਦੇ।
ਤੇ ਮੈਚ ਦੇਖਣ ਆਏ ਦੇ ਅੱਜ।
ਬੋਲਦੇ ਸੱਦੋਵਾਲ ਪਿੰਡ ਚ ਅੱਠ ਰਨ ਸ਼ੁਰੂ ਹੋ ਗਿਆ।
ਪਿੰਡ ਸੱਦੋਵਾਲ ਤੋਂ ਮੈਚ ਹੋ ਰਿਹਾ ਅੱਠ ਅੱਠ ਓਵਰਾਂ ਦਾ।
ਨਹੀਂ, ਅੱਠ ਰਨ।
ਅੱਛਾ,
ਹੈ ਲਾਈਵ।
ਲਾਈਵ ਚਲਾਏ ਦਾ ਮੈਚ।
ਉਹ ਆ ਤਾਂ ਵੀ।
ਲਓ ਜੀ, ਇੱਕ ਸਾਜਨ ਕੁਮਾਰ ਵੀ ਆਇਆ ਆਪਣਾ ਖਿਡਾਰੀ ਹੈ ਵੀ ਚੰਗਾ ਮੰਨੇ ਤੰਨੇ ਦਾ। ਨਾਲ ਬੱਚਾ ਲਾ ਕੇ ਆਇਆ, ਕਹਿੰਦਾ ਉਹਨੂੰ ਵੀ ਸਿੱਖਿਆ ਇਹੋ ਦੇਣੀ ਆ, ਨਸ਼ਿਆਂ ਤੋਂ ਦੂਰ ਰੱਖਣਾ ਬੱਚਿਆਂ ਨੂੰ। ਤੇ ਇਹਨਾਂ ਨੂੰ ਤਾਂ ਇਹ ਲਿਆਉਂਦੇ ਬੱਚਿਆਂ ਨੂੰ ਇੱਥੇ ਸਿਖਾਉਣ ਵਾਸਤੇ, ਮਾੜਾ ਮੋਟਾ ਪਤਾ ਲੱਗੇ।
ਹੈ ਮੇਰਾ ਬੱਚਾ, ਵੱਡਾ ਮੁੰਡਾ।
ਲਾਈਵ ਚੱਲ ਰਿਹਾ। ਉਹ ਕਿੱਥੇ ਹੈ? YouTube ਤੇ?
ਆ YouTube ਤੇ।
ਇਹ ਕਿੰਨੇ ਜਣੇ ਆ ਸੀਨ ਹੋਏ ਦੇ?
ਹਾਂ, ਗੋਂ ਤੇ ਡਾਊਨ ਹੋਇਆ ਮੈਚ, ਦੁਬਾਰਾ ਚਾਲੂ ਹੈ ਨਾ, ਪਹਿਲਾਂ ਚੱਲਣ ਡੇ ਸੀ।
ਕਿੰਨੇ ਜਣੇ ਆ ਲਾਈਵ 'ਚ?
ਮੈਂ ਵਾਲੇ ਨਾ।
ਇੱਕ ਇੱਕ ਜਣਾ ਇਹਦਾ।
ਆਪੇ ਵੱਜਣੇ ਆ, ਆਪੇ ਵੱਜਣਾ।
ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਧਰ ਆ ਅਨੁਜ, ਅੱਜੂ ਓਏ, ਇੱਕ ਮਿੰਟ। ਆਹੋ, ਠੀਕ ਆ।
ਚਲਾ ਜਲਦੀ ਜਲਦੀ ਯਾਰ, ਮੈਂ ਚੱਕਰ ਮਾਰਾਂ।
ਚੱਲ ਚੱਲ, ਬੋਲਿੰਗ ਆ, ਬੋਲਿੰਗ ਆ ਵੀ ਆ।
ਲਓ ਜੀ, ਨਿਹਾਲ ਸਿੰਘ ਬਾਲ ਚ ਬੈਟਸਮੈਨ ਆ ਚੁੱਕਾ।
ਇੱਕ ਬਾਲ ਹੋ ਗਈ।
ਆ ਖੇਲੋ ਯਾਰ।
ਇੱਕ ਬਾਲ ਹੋ ਗਈ ਜੀ।
ਓਏ, ਤੂੰ ਇਧਰ ਆ, ਮੈਨੂੰ ਜਾਣ ਦੇ।
ਉਹ ਆਏਗਾ ਇੱਧਰ ਨੂੰ ਆਏਗਾ।
ਆਏ ਕਰਦਾ, ਇੱਧਰ ਨੂੰ ਆਏ ਕਰਦਾ। ਖੇਡਣ ਦੇ, ਖੇਡਣ ਦੇ। ਮਾਏ ਇਹਨਾਂ ਨੂੰ ਕੋਈ ਉਹ ਨਹੀਂ ਕਿ ਐਡਾ ਵੱਡਾ ਪਲੇਅਰ ਹੈ ਜਾਂ ਕੋਈ। ਚੱਲ ਚੱਲ, ਸ਼ਾਬਾਸ਼।
ਨਾਲ ਰਿਹਾ ਤਾਂ ਪਲੇਅਰ ਦੀ ਵੈਲਿਊ ਨਹੀਂ ਹੁੰਦੀ।
ਇਦਾਂ ਨਹੀਂ ਹੁੰਦਾ ਯਾਰ।
ਫੜ ਲੈ, ਫੜ ਲੈ।
ਓਏ
ਓਏ।
ਉਹ ਨਹੀਂ ਯਾਰ,
ਬੱਬੂ ਯਾਰ, ਅੱਗੇ ਨਾ ਹੋ ਤੂੰ, ਮੈਚ ਹੋ ਰਿਹਾ, ਮੈਚ ਦੇ ਅੱਗੇ ਨਹੀਂ ਹੋਣਾ।
ਉਹ ਖੇਲ, ਮੈਂ ਇੱਕ ਮਿੰਟ ਆ।
ਚਾਰ ਵਾਰੀ ਹੋ ਗਿਆ ਨਾ ਲੈ ਇੱਥੇ ਉੱਠ ਲੈ।
ਅਸੀਂ ਕਿਹੜੇ ਕੰਡੇ ਤੇ ਘੁੰਮੇ ਕਰਦਾ।
ਅਨੁਜ, ਬਾਲ ਵਧੀਆ, ਵਧੀਆ, ਸ਼ਾਬਾਸ਼, ਸ਼ਾਬਾਸ਼।
ਹਿੱਟ ਮਾਰੀ ਹੁਣ ਰਨ ਸੱਤਰ ਆ ਮਾਏ।
ਥੋੜੀ ਕੁ ਬਾਲ ਘੁਮਾ।
ਐ ਮੈਂ ਤਾਂ ਇਦਾਂ ਮਰਜੀ ਹੋਏ।
ਠੀਕ ਹੈ, ਠੀਕ ਹੈ, ਦੌੜੋ।
ਚੌਕਾ ਹੋ ਗਿਆ, ਹੋ ਗਿਆ, ਲਾਂਗੀ ਲਾਂਗੀ ਜੀ ਬਾ ਲਾਂਗੀ ਚੌਕਾ, ਸ਼ਾਬਾਸ਼।
ਹਾਂ, ਲਾਂਗੀ। ਕੀ ਗੱਲ ਹੈ, ਤੁਸੀਂ ਫੋਟੋ ਖਿਚਾਣ ਲੱਗੇ ਹੋ?
ਓਏ ਚੌਕਾ ਚੌਕਾ ਚੌਕਾ। ਦੇਖੀ ਬੋਲ ਕਿੱਥੇ ਪੈਂਦੀ ਆ।
ਮਾਲਕ, ਥੋੜਾ ਇੱਧਰ।
ਦਾਦੀ ਬਾਲ ਲਿਆ
ਜੀਵਨ ਕੋਈ ਹਿੱਲਿਆ ਨੀ, ਕੀ ਗੱਲ ਹੈ? ਸਟਾਫ ਵੀ ਬੜਾ ਤਗੜਾ ਪਿੱਛੇ।
ਮੈਂ ਗੋ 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 ਪਾਵਰ ਲਾਣੀ ਕਿਤੇ ਬੈਟ ਦੀ ਮਿਡਲ ਲਾਉਂਦੀ ਬੜੀ ਦੂਰ ਜਾਣੀ ਹੈ।
ਬਸ ਇੱਥੇ ਰਹਿ ਓਏ ਅੱਜੂ, ਇੱਥੇ ਰਹਿ, ਉੱਥੇ ਰਹਿ ਬਸ। ਚੱਲ ਸ਼ਾਬਾਸ਼, ਬਾਜੀ ਕੱਢ ਦੌੜ। ਸ਼ਾਬਾਸ਼, ਬਹੁਤ ਵਧੀਆ। ਬਾਈਟ ਵੀ ਜਾ ਸਕਦੀ ਆ, ਥੋੜਾ ਜ਼ੋਰ ਲਾ।
ਉਹਨੂੰ ਮੈਂ ਦੱਸਣਾ ਦੂਰ ਖਿਲਾਉਣਾ ਬੈਟਸਮੈਨ ਤੋਂ। ਇਹਨੂੰ ਥੋੜਾ ਜਿਹਾ ਟਿੱਪ ਪਿੱਛੇ ਰੱਖੇ, ਇਹਨੂੰ ਸਿੱਧੇ ਮਾਰਨੇ ਬਸ। ਐ ਨਾ ਮਾਰ ਇਹਨੂੰ, ਅੱਗੇ ਨਾ ਮਾਰ, ਅੱਗੇ ਨਾ ਮਾਰ, ਅੱਗੇ ਦਾ ਛੱਕਾ ਮਾਰ ਦੇਣਾ।
ਗੁੱਗੂ ਬਾਬੂ ਕਿਤੇ ਉਹ ਬੈਟ ਲੈ ਕਹਿ ਰੋ, ਉਹ ਬੈਟ ਯੂਜ਼ ਕਰ।
ਹੈਲੋ। ਉਹ ਦੇਈ ਬੈਟ ਭੈਣ। ਅੱਜੂ, ਉਹ ਅੱਜੂ, ਉਹ ਪੁੱਤਰ ਆਦਰ, ਉਹ ਉਹਨੂੰ ਉੱਥੇ ਟਿੱਪ ਰੱਖ, ਅੱਗੇ ਮਾਰੇ ਹੁਣ, ਅੱਗੇ ਨਾ ਘੁਮਾਉਣਾ ਉਹਨੂੰ, ਕੁਛ ਨਹੀਂ ਆਉਂਦਾ ਵਾ।
ਉਹਨੂੰ ਕਰ ਦੇਣਾ ਸਿੱਧਾ। ਖੇਡਣਾ ਖੇਡਣਾ।
ਐ ਸਿੱਧਾ ਸਟੇਟ ਤੇ ਚੁੱਕਣਾ, ਮੈਨੂੰ ਪਤਾ ਨਾ ਇਹਦਾ। ਬਸ ਥੋੜੀ ਕੁ ਬਾਲ ਪਿੱਛੇ ਰੱਖ। ਚੱਲ ਸ਼ਾਬਾਸ਼। ਉਹ ਨਹੀਂ ਯਾਰ, ਇਹ ਤੇ ਤੇਰੇ ਬਾਲ ਠੇਡੇ ਖਾਣ ਦੀ ਰਾਹ 'ਚ ਸਪੀਡ ਹੀ ਨਹੀਂ।
ਓਏ ਓਏ, ਛੱਕ ਅੱਠਾ ਅੱਠਾ ਓਏ, ਅੱਠ ਰਨ ਗੁੱਗੂ ਬਾ, ਅੱਠ ਰਨ ਹੀ ਪਾਰ।
ਅੱਠ ਹੈ।
ਸੋਲਾਂ ਹੋ ਗਿਆ ਬੱਬੂ।
ਓਵਰ
ਕਿੰਨੇ ਹੋਇਆ?
ਸਤਾਰਾਂ।
ਅੱਜ ਸਿੰਗਲ ਸਤਾਰਾਂ ਹੋ ਗਏ।
ਸਤਾਰਾਂ ਤੇ ਨੇ ਲੈ ਲਓ, ਮੰਨਣਾ ਸਿੰਗਲ ਉਹ ਵੀ ਅਠਾਰਾਂ ਹੋ ਗਏ।
ਆਹ ਅਠਾਰਾਂ ਹੋ ਗਏ, ਇੱਕ ਓਵਰ ਅਠਾਰਾਂ।
ਇੱਕ ਓਵਰ ਅਠਾਰਾਂ ਹੈ, ਚੱਲ ਠੀਕ ਹੈ, ਵਧੀਆ। ਆ ਬਾਲ ਦੀ ਸਪੀਡ ਨਹੀਂ ਪੁੱਤ ਤੇਰੀ ਬਿਲਕੁਲ ਵੀ, ਤੂੰ ਤਾਂ ਏਦਾਂ ਹੀ ਰਾਹ 'ਚ ਠੇਡੇ ਖਾਣ ਦੀ ਬਾਲ।
ਉਹ ਬਾਰਾਂ ਦੀ ਐਵਰੇਜ ਆ ਬਸ।
ਓਹੋ, ਮੈਂ ਮੈਂ ਜਾਣਾ ਉੱਥੇ ਕੈਚ ਫੜ, ਦੇਖਿਓ ਤੁਸੀਂ ਵੀਡੀਓ ਬਣਾਇਓ ਫਿਰ।
ਨਾ ਕੋਈ ਨਹੀਂ, ਕੋਈ ਨਹੀਂ।
ਕਹਿਣਾ ਇਹੋ ਜਿਹਾ ਕੈਚ ਹੀ ਨਹੀਂ ਦੇਖਿਆ ਕਿਤੇ ਕਿਸੇ।
ਅੱਜ ਆਇਆ ਹੀ ਨਹੀਂ ਬੱਲਾ, ਫੋਟੋਗ੍ਰਾਫਰ ਨਹੀਂ ਆਇਆ ਅੱਜ। ਚਾਚਾ ਚਾਚਾ ਉਹ ਇੱਥੋਂ ਮਰਜ਼ੀ ਮਾਰ ਦੇ।
ਉਹ ਤਾਂ ਬੜੀ ਜਾਲ ਜੀਵਨ, ਸ਼ਾਬਾਸ਼।
ਚਾਚਾ ਅੱਜ ਬੱਲਾ ਨਹੀਂ ਆਇਆ ਵੀਡੀਓ ਬਣਾਉਣ ਵਾਲਾ।
ਬਸ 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 ਜੀਵਨ, ਬਹੁਤ ਸੋਹਣੇ ਯਾਰ। ਆਦਾ ਓਵਰ ਕੱਢ ਦੇ ਤੂੰ ਤੇ ਗੇਮ ਬਣ ਜਾਣੀ ਆਪਣੀ।
ਚੱਲ ਭੈਣ ਬੱਲਾ ਵੀਡੀਓ ਬਣਾਈ ਜਾਏ। ਦੱਸਾਂ ਵਾ ਮੇਰੀ।
ਹਾਂ।